ਕਿਹੜੀ ਮਿਲਾਪੀ?
Punjab Sindh Gujarat Maratha Dravid Utkal Banga Vindhya Himachal Yamuna Ganga Uchchhal जलधि तरंग। तव शुभ नामे जागे, तव शुभ आशीष मांगे, गावे सब जय गाथा। जन गण मंगलदायक जय हे भारत भाग्य विधाता। जय हे जय हे जय हे जय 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 हे।
India spotlight twenty four news channel ਵੇਖ ਰਹੇ ਸਾਰੇ ਸਰੋਤਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਜੀ। ਅੱਜ ਪਹੁੰਚੇ ਹਾਂ ਬਟਾਲਾ ਸ਼ਹਿਰ ਦੇ ਰਾਜੀਵ ਗਾਂਧੀ ਸਟੇਡੀਅਮ, ਸਰਕਾਰੀ ਸਟੇਡੀਅਮ ਦੇ ਅੰਦਰ, ਜਿਹੜਾ ਬਟਾਲਾ ਸ਼ਹਿਰ ਦੇ ਅੰਦਰ ਸਰਕਾਰੀ ਕਾਲਜ, ਉੱਥੇ ਪਹੁੰਚੇ ਹਾਂ, ਕਿਉਂਕਿ ਆਉਣ ਵਾਲੇ ਕੁਝ ਹੀ ਦੋ ਦਿਨਾਂ ਨੂੰ ਪੰਦਰਾਂ ਅਗਸਤ ਆਜ਼ਾਦੀ ਦਾ ਦਿਹਾੜਾ, ਜਿਹੜਾ ਬਟਾਲਾ ਸ਼ਹਿਰ 'ਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਹੀ ਖੂਬ ਸ਼ੋਭਾ ਨਾਲ ਮਨਾਇਆ ਜਾਵੇਗਾ। ਅੱਜ ਵੱਖ-ਵੱਖ ਸਕੂਲਾਂ ਵੱਲੋਂ ਆ ਕੇ ਇੱਥੇ ਰਿਹਰਸਲਾਂ ਕੀਤੀਆਂ ਜਾ ਰਹੀਆਂ। ਤੁਹਾਨੂੰ ਲਾਈਵ ਤਸਵੀਰਾਂ 'ਚ ਝਾਤ ਮਰਵਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੱਚੇ ਇੱਥੇ ਆ ਕੇ ਆਪਣੀਆਂ ਰਿਹਰਸਲਾਂ ਕਰਦੇ ਹੋਏ ਦਿਖਾਈ ਦੇ ਰਹੇ ਹਨ। ਤੁਹਾਨੂੰ ਕੈਮਰੇ ਦੀ ਝਾਤ ਤੁਹਾਨੂੰ ਦਿਖਾਈ, ਤਸਵੀਰਾਂ ਤੁਹਾਨੂੰ ਝਲਕੀਆਂ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਜਿਹੜੇ ਬੱਚੇ ਨੇ ਇੱਥੇ, ਇੱਥੋਂ ਤੱਕ ਕਿ ਪੰਜਾਬ ਪੁਲਿਸ ਦੇ ਕਰਮਚਾਰੀ ਵੀ ਜਿਹੜੇ ਆ ਗਏ ਨੇ ਇੱਥੇ ਰਿਹਰਸਲ ਕਰਦੇ ਦਿਖਾਈ ਦੇ ਰਹੇ। ਤੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਵੱਖ-ਵੱਖ ਬੱਚੇ ਤਿਆਰ ਹੋਏ ਨੇ। ਆਪਣੇ ਸਾਰੇ ਬੱਚੇ ਤਿਆਰ ਹੋ ਕੇ ਆਪਣੀ ਅੱਜ ਖੂਬ ਰੂਪ ਜਿਹੜੀਆਂ ਆ ਕੇ ਰਿਹਰਸਲਾਂ ਕਰ ਰਹੇ ਨੇ। ਰਿਹਰਸਲਾਂ ਵਿੱਚ ਆ ਕੇ ਜਿਹੜੇ ਬੱਚੇ ਨੇ ਅੱਜ ਆਪਣੇ ਸਕੂਲਾਂ ਦੇ ਵਿੱਚ ਰਿਹਰਸਲਾਂ ਕਰਦੇ ਹੋਏ ਦਿਖਾਈ ਦੇ ਰਹੇ ਹਨ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ। ਦੇਖੋ ਤੁਸੀਂ, ਛੋਟੇ ਛੋਟੇ ਬੱਚੇ ਜਿਹੜੇ ਅੱਜ ਨੇ ਤਿਆਰ ਹੋ ਕੇ, ਕਿਉਂਕਿ ਪੰਦਰਾਂ ਅਗਸਤ ਦੀ ਤਿਆਰੀ ਜਿਹੜੀ ਹੈ ਚੱਲ ਰਹੀ ਹੈ। ਜ਼ਰੂਰ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ ਇਸ ਬੱਚਿਆਂ ਦੇ ਨਾਲ। बेटा, कौन से स्कूल से आए हो?
सरकारी मिडल।
कौन से स्कूल से?
सरकारी मिडल।
सरकारी मिडल। फिर कौन सा प्रोग्राम कर रहे हो पंद्रह अगस्त पे?
गीत पे।
गीत पे। पंद्रह अगस्त को क्या हुआ था, पता आपको? पंद्रह अगस्त को क्या हुआ था, पता आपको?
हमारा देश आजाद हुआ था।
पंद्रह अगस्त को। छब्बीस जनवरी को क्या हुआ था?
संविधान लागू हुआ था।
संविधान लागू हुआ था। संविधान किसने लिखा था, पता आपको?
Doctor B R Ambedkar.
Doctor School का नाम?
B R Ambedkar. सरकारी मिडल स्कूल कैंप लड़के।
कैंप में?
हाँ जी।
ਇਹ ਜੀ ਸਕੂਲ ਦੇ ਬੱਚੇ ਸੀ, ਬਹੁਤ ਵਧੀਆ ਜਵਾਬ ਦਿੱਤੇ ਨੇ, ਕੁਝ ਜਵਾਬ ਕੀਤੇ ਗਏ ਨੇ ਸਾਡੇ ਵੱਲੋਂ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਡੇ ਜਿਹੜਾ ਭਾਰਤ ਦਾ, ਆਪਣੇ ਪੰਜਾਬ ਦਾ ਬੱਚੇ ਜਿਹੜੇ ਭਵਿੱਖ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੂਰੀ ਤਿਆਰੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਕਿਉਂਕਿ ਇੱਥੋਂ ਤੱਕ ਕਿ ਮੈਡਮਾਂ ਵੀ ਜਿਹੜੀਆਂ ਨੇ ਨਾਲ ਇੱਥੇ ਆਈਆਂ ਪਹੁੰਚੀਆਂ ਹੋਈਆਂ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਜਿਹੜੀਆਂ ਇੱਥੇ ਰਿਹਰਸਲ ਕਰਾਈ ਜਾ ਰਹੀ। ਤੁਸੀਂ ਤਸਵੀਰਾਂ ਦੇਖ ਲਵੋ, ਕਿਉਂਕਿ ਇਹੀ ਰੰਗਾ ਰੰਗ ਪ੍ਰੋਗਰਾਮ ਜਿਹੜਾ ਪੰਦਰਾਂ ਅਗਸਤ ਨੂੰ ਦਿਖਾਇਆ ਜਾਵੇਗਾ। ਤੁਸੀਂ ਤਸਵੀਰਾਂ ਵਿੱਚ ਝਾਤ ਮਾ- ਜਵਾਨ ਬੱਚੇ ਨੇ ਜਿਹੜੇ ਅੱਜ ਕੱਲ੍ਹ ਦੀ ਪੀੜ੍ਹੀ ਆ, ਹੁਣ ਐਨਸੀਸੀ ਵਿੱਚ ਪੈਰ ਰੱਖ ਛੱਡਿਆ, ਕਿਉਂਕਿ ਹੁਣ ਗੱਲਬਾਤ ਵੀ ਜ਼ਰੂਰ ਕਰਨ ਦੀ ਨਾਲ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਐਨਸੀਸੀ ਦੇ ਪੂਰੇ ਪ੍ਰੋਜੈਕਟ ਵਿੱਚ ਤਿਆਰ ਹੋ ਕੇ ਪਹੁੰਚੇ ਹਨ। ਅੱਜ ਇਹਨਾਂ ਦੀ ਰਿਹਰਸਲ ਕਰਾਈ ਜਾ ਰਹੀ ਹੈ, ਕਿਉਂਕਿ ਦੋ ਦਿਨਾਂ ਦੇ ਵਿੱਚ ਪੰਦਰਾਂ ਅਗਸਤ ਦਾ ਪ੍ਰੋਗਰਾਮ ਹੈ, ਸਾਡਾ ਆਜ਼ਾਦੀ ਦਿਵਸ ਹੈ, ਜਿਸ ਨੂੰ ਪੰਦਰਾਂ ਅਗਸਤ ਆਖਿਆ ਜਾਂਦਾ ਤੇ ਝੰਡੇ ਦੀ ਰਸਮ ਨੂੰ ਅਦਾ ਕੀਤਾ ਜਾਂਦਾ। ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਮੈਂ ਜਵਾਨਾਂ ਨੂੰ ਅਗਰ ਦੱਸ ਦੇਵਾਂ, ਇੱਕ ਵਾਰੀ ਆਪਣੇ ਦੇਸ਼ ਵਾਸਤੇ ਪੂਰੇ ਤਨ ਦੇ ਨਾਲ, ਪੂਰੀ ਜੋਸ਼ ਦੇ ਨਾਲ, ਪਤਾ ਲੱਗੇਗਾ ਅੱਜ ਤੁਸੀਂ ਰਿਹਰਸਲ ਕਰ ਰਹੇ ਹੋ, ਕਿਸ ਤਰ੍ਹਾਂ ਨਾਰਾ ਕਿਸ ਤਰ੍ਹਾਂ ਲਗਾਉਣਾ, ਇੱਕ ਵਾਰੀ ਜ਼ੋਰ ਦੀ ਲਗਾ ਕੇ ਦਿਖਾ ਦਿਓ।
Hands up.
Bharat ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਜੋਸ਼ ਤੁਸੀਂ ਵੇਖ ਲਿਆ ਕਿ ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ ਦੇ ਨਾਰੇ ਪੂਰੇ ਲੱਗ ਰਹੇ ਨੇ, ਪੂਰੀ ਜੋਸ਼ ਦੇ ਵਿੱਚ ਨੇ। ਗੱਲਬਾਤ ਵੀ ਜ਼ਰੂਰ ਕਰ ਲੈਣੇ। ਸਭ ਤੋਂ ਪਹਿਲਾਂ ਭੈਣ, ਆਪਣਾ ਨਾਮ ਦੱਸ ਦਿਓ।
ਮੈਂ ਅੰਡਰ ਆਫੀਸਰ ਤਜਿੰਦਰ ਕੌਰ।
ਕਿਹੜੇ ਸਕੂਲ ਤੋਂ ਜੀ?
S L Bawa D A V college Batala.
ਕਿੰਨੀ ਦੇਰ ਤੋਂ ਪ੍ਰੈਕਟਿਸ ਚੱਲ ਰਹੀ ਹੈ ਐਨਸੀਸੀ ਦੀ?
ਪੰਦਰਾਂ ਦਿਨ ਹੋ ਗਿਆ ਸਾਡੀ ਪ੍ਰੈਕਟਿਸ ਚੱਲਦੀ ਨੂੰ।
ਕਿਸ ਤਰ੍ਹਾਂ ਦਾ ਲੱਗਾ ਪ੍ਰੈਕਟਿਸ ਦੇ ਵਿੱਚ? ਕਿਉਂਕਿ ਕਾਫੀ ਕਨਫਿਊਜ਼ ਹੁੰਦਾ ਬੰਦਾ, ਪ੍ਰੈਕਟਿਸ ਕਰਨੀ ਹੈ, ਪ੍ਰੈਕਟਿਸ ਕਰਾਣੀ। ਕਿੰਨਾ ਸਟਾਫ ਹੈ, ਕਿੰਨੇ ਬੱਚੇ ਆਪਣੇ ਨਾਲ ਨੇ?
ਸਾਡੇ ਨਾਲ ਇੱਕ ਸੌ ਪੱਚੀ ਬੱਚੇ ਨੇ। ਸਾਨੂੰ ਬਹੁਤ ਮੋਟੀਵੇਸ਼ਨ ਮਿਲਦੀ ਆ। ਆਪਾਂ ਪ੍ਰੈਕਟਿਸ ਕਰਾ ਵੀ ਰਹੇ ਹਾਂ, ਕਰ ਵੀ ਰਹੇ ਹਾਂ। ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਬੱਚੇ ਬੜੇ ਜੋਸ਼ ਨਾਲ ਪ੍ਰੈਕਟਿਸ ਕਰ ਰਹੇ ਨੇ।
ਸੁਪਰਵਾਈਜ਼ਰ ਕਿਹੜੇ ਸੀ ਸਾਡੇ? ਤਾਂ ਆਪਣੇ ਨਾਮ ਦੱਸ ਦਿਓ, ਜਿਹੜੇ ਸੁਪਰਵਾਈਜ਼ਰ ਜਿਹੜੇ ਤੁਹਾਨੂੰ ਟੀਮ ਦੇ ਵਿੱਚ ਤੁਹਾਨੂੰ ਸਿਖਾ ਰਹੇ ਸੀ, ਉਹਨਾਂ ਦਾ ਨਾਮ ਜ਼ਰੂਰ ਦੱਸੋ।
ਬਿੰਦਰ ਸਰ।
ਬਿੰਦਰ ਸਰ, ਕੀ ਸਿੱਖਣ ਨੂੰ ਮਿਲਿਆ, ਕੀ ਪ੍ਰੇਰਨਾ ਪਾਉਂਦੇ ਹੋ ਕਿ ਕੀ ਪ੍ਰੇਰਨਾ ਤੁਹਾਨੂੰ ਦਿੱਤੀ ਹੈ ਤੇ ਕੀ ਪ੍ਰੇਰਨਾ ਪਾਉਂਦੇ ਹੋ ਉਹਨਾਂ ਕੋਲ?
ਮੈਂ ਸਰ ਤੋਂ ਇਹੀ ਸਿੱਖਣ ਨੂੰ ਮਿ- ਮਿਲਿਆ ਹੈ ਕਿ ਸਰ ਕਹਿ ਰਹੇ ਆ ਕਿ ਸਾਡੇ ਵਾਂਗੂ ਬਣੋ, ਮਿਹਨਤ ਕਰੋ, ਦਬ ਕੇ ਮਿਹਨਤ ਕਰੋ ਕਿ ਤੁਹਾਨੂੰ ਗਾਂਹ ਇਸੇ ਤਰ੍ਹਾਂ ਹੀ ਤੁਸੀਂ ਵੀ ਆਪਣੇ ਮੁਕਾਮ ਹਾਸਿਲ ਕਰੋ।
ਕਿਸ ਤਰ੍ਹਾਂ ਲੱਗ ਰਿਹਾ, ਕਿਉਂਕਿ ਇੱਕ ਸਾਲ ਬਾਅਦ ਪੰਦਰਾਂ ਅਗਸਤ ਦਾ ਪ੍ਰੋਗਰਾਮ ਜਿਹੜਾ ਇੱਕ ਸਾਲ ਬਾਅਦ ਮਨਾਇਆ ਜਾਂਦਾ, ਝੰਡੇ ਦੀ ਰਸਮ ਨੂੰ ਅਦਾ ਕੀਤਾ ਜਾਂਦਾ। ਸਭ ਤੋਂ ਪਹਿਲਾਂ ਸਾਡੇ ਬੱਚਿਆਂ ਨੂੰ ਦੱਸ ਦਿਓ, ਝੰਡੇ 'ਚ ਰੰਗ ਕਿੰਨੇ ਹੁੰਦੇ ਨੇ?
ਝੰਡੇ 'ਚ ਰੰਗ ਤਿੰਨ ਹੁੰਦੇ ਨੇ।
ਕਿਹੜੇ ਕਿਹੜੇ ਰੰਗ ਹੁੰਦੇ ਨੇ?
ਇੱਕ ਸੰਤਰੀ, ਚਿੱਟਾ, ਹਰਾ।
ਉਹਦੇ 'ਚ ਇੱਕ ਰੁਦਰਾਸ਼ ਚੱਕਰ ਹੁੰਦਾ, ਉਸ ਚੱਕਰ ਨੂੰ ਕੀ ਕਿਹਾ ਜਾਂਦਾ?
ਅਸ਼ੋਕ ਚੱਕਰ ਕਿਹਾ ਜਾਂਦਾ।
ਉਹਦੇ 'ਚ ਕਿੰਨੀਆਂ ਲੀਕਾਂ ਹੁੰਦੀਆਂ?
ਚੌਵੀ ਲਾਈਨਸ।
ਤੁਸੀਂ ਦੇਖ ਸਕਦੇ ਹੋ ਜੀ, ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਸਭ ਕੁਝ ਸਿਖਾਇਆ ਗਿਆ, ਕਿਉਂਕਿ ਆਪਾਂ ਪਿੱਛੇ ਵੀ ਇੱਕ ਕਵਰ ਕੀਤਾ ਸੀ, ਬੱਚਿਆਂ ਕੋਲੋਂ ਪੁੱਛਿਆ ਗਿਆ ਸੀ, ਝੰਡੇ ਦੇ ਵਿੱਚ ਰੰਗ ਤੇ ਅਸ਼ੋਕ ਚੱਕਰ ਦੀਆਂ ਲੀਕਾਂ ਬਾਰੇ ਪੁੱਛਿਆ ਗਿਆ ਸੀ ਤੇ ਬੱਚੇ ਨੂੰ ਨਹੀਂ ਸੀ ਪਤਾ। ਪਰ ਅੱਜ ਇੱਕ ਭੈਣ ਦੇ ਨਾਲ ਮੁਲਾਕਾਤ ਹੋਈ ਹੈ, ਉਸਨੇ ਫੱਟ ਜਵਾਬ ਮੂੰਹ ਦੇ ਉੱਤੇ ਫੱਟ ਮਾਰੇ ਨੇ, ਕਿਉਂਕਿ ਇਸ ਨੂੰ ਕਹਿੰਦੇ ਹਨ ਕਿ ਪ੍ਰੇਰਨਾ ਤੇ ਪੰਜਾਬ ਵਿੱਚ ਰਹਿਣ ਵਾਲਾ ਬੱਚਾ, ਕਿਉਂਕਿ ਇਹੀ ਬੱਚੇ ਸਾਡੇ ਪੰਜਾਬ ਦਾ ਨਾਮ ਅੱਗੇ ਜਾ ਕੇ ਰੋਸ਼ਨ ਕਰਨਗੇ। ਗੱਲਬਾਤ ਹੋਰ ਜ਼ਰੂਰ ਕਰਦੇ ਹਾਂ। ਭੈਣ, ਫਿਰ ਝੰਡੇ ਦੀ ਰਸਮ ਨੂੰ ਅਦਾ ਕੀਤਾ ਜਾਵੇਗਾ ਪੰਦਰਾਂ ਅਗਸਤ ਨੂੰ, ਕਿਸ ਤਰ੍ਹਾਂ ਦਾ ਲੱਗਦਾ ਸਾਲ ਬਾਅਦ ਆਜ਼ਾਦੀ ਦਿਵਸ?
ਮੈਂ ਬਹੁਤ ਖੁਸ਼ ਕਿਸਮਤ ਹਾਂ ਕਿ ਮੈਨੂੰ ਇਸ ਵਿੱਚ ਪਾਰਟੀਸਪੇਟ ਕਰਨ ਦਾ ਮੌਕਾ ਮਿਲ ਰਿਹਾ ਹੈ ਅਤੇ ਇਸ ਵਿੱਚ ਪਾਰਟੀਸਪੇਟ ਕਰਨ ਲਈ ਬਹੁਤ ਕਿਸਮਤ ਵਾਲੇ ਬੱਚੇ ਹੁੰਦੇ ਹਨ ਜੋ ਇਸ ਵਿੱਚ ਪਾਰਟੀਸਪੇਟ ਕਰਦੇ ਹਨ।
ਅੱਜ ਯੂਨੀਫਾਰਮ ਪਾਈ ਹੈ, ਪਤਾ ਕਿਸ ਦੀ ਯੂਨੀਫਾਰਮ ਹੈ?
ਇਹ ਐਨ ਸੀ ਸੀ ਦੀ ਯੂਨੀਫਾਰਮ ਹੈ।
ਅਗਰ ਤੁਹਾਨੂੰ ਇਹੀ ਯੂਨੀਫਾਰਮ ਆਰਮੀ ਦੀ ਮਿਲ ਜਾਵੇ ਤੇ ਆਰਮੀ 'ਚ ਨੌਕਰੀ ਕਰਨ ਦਾ ਮੌਕਾ ਮਿਲ ਜਾਵੇ ਤੇ ਕਿੱਦਾਂ ਦਾ ਲੱਗੇਗਾ?
ਮੈਂ ਬਹੁਤ ਖੁਸ਼ਕਿਸਮਤ ਹੋਵਾਂਗੀ ਜੇ ਮੈਨੂੰ ਆਰਮੀ ਜੁਆਇਨ ਕਰਨ ਦਾ ਮੌਕਾ ਮਿਲੇਗਾ।
ਕਿਉਂਕਿ ਅੱਜ ਕੱਲ੍ਹ ਬੱਚੇ ਨਾ ਮੋਬਾਈਲਾਂ 'ਚ ਲੱਗੇ, ਸੋਸ਼ਲ ਮੀਡੀਆ ਤੁਸੀਂ ਵੇਖਦੇ ਹੋ, ਲੋਕੀ ਕੋਈ ਕੋਈ ਵੀਡੀਓ ਪਾ ਰਿਹਾ, ਕੋਈ ਕਿਸ ਤਰ੍ਹਾਂ ਵੀਡੀਓ ਪਾ ਰਿਹਾ, ਪਰ ਤੁਹਾਡੇ ਵਰਗਿਆਂ ਨੂੰ ਲਾਈਕ ਕਮੈਂਟ ਜ਼ਰੂਰ ਘੱਟ ਕਰੇਗਾ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਪਾਂ ਉਹਨਾਂ ਨੂੰ ਕਹਿ ਇਹੀ ਕਹਿਣਾ ਚਾਹੁੰਦੇ ਹਾਂ ਕਿ ਸੋਸ਼ਲ ਮੀਡੀਆ ਦਾ ਨੈਗੇਟਿਵ ਇਸਤੇਮਾਲ ਕਰਨ ਤੋਂ ਚੰਗਾ ਉਹਨਾਂ ਨੂੰ ਪੋਜ਼ੀਟਿਵ ਇਸਤੇਮਾਲ ਕਰਨਾ ਚਾਹੀਦਾ। ਉਹਨਾਂ ਨੂੰ ਮੋਟੀਵੇਸ਼ਨ ਵੀਡੀਓਜ਼ ਦੇਖਣੀਆਂ ਚਾਹੀਦੀਆਂ ਆ।
ਫਿਰ ਹੁਣ ਪੰਦਰਾਂ ਅਗਸਤ ਹੈ ਪਰਸੋਂ, ਦੋ ਦਿਨਾਂ ਨੂੰ ਪੰਦਰਾਂ ਅਗਸਤ ਹੈ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਇੱਥੇ ਆਉਣ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਇੱਥੇ ਆਓ, ਇੱਥੇ ਆਣ ਕੇ ਸੋਸ਼ਲ ਮੀਡੀਆ ਦਾ ਇੱਥੇ ਆਣ ਕੇ ਉਪਯੋਗ ਕਰੋ, ਤਾਂ ਜੋ ਤੁਸੀਂ ਇਹਨਾਂ ਨੂੰ ਦੇਖੋ ਕਿ ਇਹ ਕਿਸ ਤਰ੍ਹਾਂ ਮਿਹਨਤ ਕਰਕੇ ਇੱਥੇ ਤੱਕ ਆਏ ਨੇ।
ਗੱਲਬਾਤ ਜ਼ਰੂਰ ਕਰ ਲੈਂਦੇ ਹਾਂ, ਇੱਕ ਛੋਟੇ ਬੱਚੇ ਹੋਰ ਵੀ ਨਾਲ ਮੌਜੂਦ ਹੈ। ਸਭ ਤੋਂ ਪਹਿਲਾਂ ਭੈਣ, ਆਪਣਾ ਨਾਮ ਦੱਸ ਦਿਓ।
ਜਸਮੀਤ ਕੌਰ।
ਕਿਹੜੇ ਸਕੂਲ ਤੋਂ ਆਏ ਹੋ?
ਗੁਰਮਠਾਈ ਸਮਾਰਟ ਸਕੂਲ, ਧਰਮਕੋਟ ਬੋਗਾ।
ਕੀ ਕਰਨ ਵਾਸਤੇ ਪਹੁੰਚੇ ਅੱਜ?
ਅਸੀਂ ਪਰੇਡ ਕਰਨ ਵਾਸਤੇ ਅਸੀਂ ਪਹੁੰਚੇ ਹਾਂ।
ਰਿਹਰਸਲ ਚੱਲ ਰਹੀ ਹੈ?
Yes sir.
ਕਿਸ ਚੀਜ਼ ਦੀ?
ਪਰੇਡ ਦੀ।
ਕਿਸ ਚੀਜ਼ ਦੀ ਰਿਹਰਸਲ ਚੱਲ ਰਹੀ ਹੈ?
ਅਗਸਤ ਦੇ ਵਾਸਤੇ।
ਪੰਦਰਾਂ ਅਗਸਤ ਦੀ।
ਹਾਂਜੀ।
ਪੰਦਰਾਂ ਅਗਸਤ ਕਿਉਂ ਮਨਾਈ ਜਾਂਦੀ, ਪਤਾ?
ਸਾਡਾ ਸ- ਇਸ ਦਿਨ ਜੇ ਦੇਸ਼ ਆਜ਼ਾਦ ਹੋਇਆ ਸੀ।
ਕਿਹੜੇ ਸੰਨ ਹੋਇਆ ਸੀ?
ਪੰਦਰਾਂ ਅਗਸਤ ਉੱਨੀ ਸੌ ਸੰਤਾਲੀ।
ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ ਸੀ, ਸਾਰੇ ਬੱਚੇ ਨੂੰ ਪਤਾ ਜੀ, ਕਿਉਂਕਿ ਮੈਂ ਫਿਰ ਇੱਕ ਵਾਰ ਦੱਸ ਦੇਵਾਂ, ਇਹ ਉਹੀ ਬੱਚੇ ਨੇ ਜਿਹੜੇ ਸਾਡੇ ਪੰਜਾਬ ਦਾ ਜਿਹੜਾ ਭਵਿੱਖ ਅੱਗੇ ਰੰਗਾ
ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਨੀਤਾ ਭਾਟੀ ਹੈ। ਮੈਂ ਪੀਐਮ ਸ਼੍ਰੀ ਸਰਕਾਰੀ ਕੰਨਿਆ senior secondary smart school camp Batala ਬਤੌਰ ਪੰਜਾਬੀ ਅਧਿਆਪਕਾ ਸੇਵਾ ਨਿਭਾ ਰਹੀ ਹਾਂ। ਅੱਜ ਅਸੀਂ ਰਾਜੀਵ ਗਾਂਧੀ ਸਟੇਡੀਅਮ ਵਿਖੇ ਬੱਚਿਆਂ ਨੂੰ ਲੈ ਕੇ ਆਜ਼ਾਦੀ ਦਿਵਸ ਦੀ ਜੋ ਰਿਹਰਸਲ ਸੀ ਅੱਜ ਫਾਈਨਲ, ਉਹਦੇ ਵਿੱਚ ਪਹੁੰਚੇ ਹਾਂ ਤੇ ਕਾਫੀ ਦਿਨਾਂ ਤੋਂ ਬੱਚਿਆਂ 'ਚ ਬਹੁਤ ਉਮੰਗ ਸੀ, ਉਤਸ਼ਾਹ ਸੀਗਾ ਇਸ ਨੂੰ ਲੈ ਕੇ ਔਰ ਬੱਚਿਆਂ ਨੇ ਤਿਆਰੀ ਕੀਤੀ ਹੈ ਖੂਬ ਔਰ ਅਸੀਂ ਹਰ ਸਾਲ ਸਰ ਇੱਥੇ ਪਹੁੰਚਦੇ ਹਾਂ ਜੀ।
ਭਾਜੀ ਆਪਣਾ?
ਮੇਰਾ ਨਾਮ senior under officer Jaskaranpal Singh.
ਕਿਹੜੇ ਸਕੂਲ ਤੋਂ ਆਏ ਹੋ?
Guru Nanak college.
ਕਿੱਥੇ ਪਹੁੰਚੇ ਹੋ ਤੇ ਕਾਹਦੇ ਵਾਸਤੇ ਪਹੁੰਚੇ ਹੋ?
I T I Polytech college Rajiv Gandhi stadium ਪਹੁੰਚੇ ਪੰਦਰਾਂ ਅਗਸਤ ਦੀ ਪਰੇਡ ਵਾਸਤੇ।
ਪੰਦਰਾਂ ਅਗਸਤ ਨੂੰ ਕੀ ਹੋਇਆ ਸੀ?
ਪੰਦਰਾਂ ਅਗਸਤ ਨੂੰ ਸਾਡਾ ਦੇਸ਼ ਆਜ਼ਾਦ ਹੋਇਆ।
ਕਿਹੜੇ ਸੰਨ ਦੇ ਵਿੱਚ?
ਉੱਨੀ ਸੌ ਸੰਤਾਲੀ ਦੇ ਵਿੱਚ।
ਕਿਹੜੇ ਦੇਸ਼ ਨੂੰ ਸਾਡੇ ਨੂੰ ਆਜ਼ਾਦੀ ਕਿਹੜੇ ਕਿੰਨੇ ਸਾਲ ਹੋ ਗਏ ਨੇ ਦੀ ਆਜ਼ਾਦੀ ਮਿਲੀ, ਕਿੰਨੇ ਸਾਲ ਹੋ ਗਏ?
ਸਾਡੇ ਦੇਸ਼ ਨੂੰ ਆਜ਼ਾਦ ਹੋਏ ਨੂੰ ਅਠੱਤਰ ਸਾਲ ਹੋ ਚੁੱਕੇ।
ਕੱਲ ਪਰਸੋਂ ਪੰਦਰਾਂ ਅਗਸਤ ਹੈ ਤੇ ਕੀ ਕੀਤਾ ਜਾਏਗਾ ਪੰਦਰਾਂ ਅਗਸਤ ਨੂੰ?
ਪੰਦਰਾਂ ਅਗਸਤ ਤੇ ਅਸੀਂ ਸਾਰੇ ਇਕੱਠੇ ਹੋਵਾਂਗੇ ਤੇ ਆਪਣੇ ਤਿਰੰਗੇ ਨੂੰ ਸਲੂਟ ਦੇਵਾਂਗੇ ਤੇ ਆਪਣੇ ਦੇਸ਼ ਆਜ਼ਾਦ ਹੋਣ ਦੀ ਖੁਸ਼ੀ ਮਨਾਵਾਂਗੇ।
ਤਿਰੰਗੇ ਦੇ ਵਿੱਚ ਕਿੰਨੇ ਰੰਗ ਹੁੰਦੇ ਨੇ?
ਤਿੰਨ ਰੰਗ ਹੁੰਦੇ।
ਉਹਦੇ 'ਚ ਇੱਕ ਚੱਕਰ ਹੁੰਦਾ, ਉਸ ਨੂੰ ਕੀ ਕਹਿੰਦੇ ਨੇ?
ਉਸ ਨੂੰ ਅਸ਼ੋਕਾ ਚੱਕਰ।
ਉਹਦੇ 'ਚ ਕਿੰਨੀਆਂ ਚੱਕਰ ਦੀ ਲੀਕਾਂ ਕਿੰਨੀਆਂ?
ਚੌਵੀ ਲਾਈਨਾਂ।
ਹਾਂਜੀ?
ਚੌਵੀ ਲਾਈਨ।
ਚੌਵੀ ਹੁੰਦੀਆਂ ਨੇ। ਉਸ ਨੂੰ ਕਹਿੰਦੇ ਕੀ ਨੇ?
ਅਸ਼ੋਕਾ ਚੱਕਰ ਕਹਿੰਦੇ।
ਅਸ਼ੋਕ ਚੱਕਰ। ਤੇ ਤਿਰੰਗੇ ਦੀ ਝੰਡੇ ਨੂੰ ਰਸਮ ਨੂੰ ਅਦਾ ਕਿਹਦੇ ਵੱਲੋਂ ਕੀਤਾ ਜਾਏਗਾ, ਪਤਾ ਤੁਹਾਨੂੰ ਬਟਾਲਾ ਚ? ਝੰਡੇ ਦੀ ਰਸਮ ਨੂੰ ਕਿਹਨਾਂ ਵੱਲੋਂ ਅਦਾ ਕੀਤਾ ਜਾ ਰਿਹਾ?
ਐਸਡੀਐਮ ਬਟਾਲਾ ਵੱਲੋਂ।
ਐਸਡੀਐਮ ਬਟਾਲਾ ਵੱਲੋਂ। ਆਪ ਦੇ ਨਾਲ ਗਰੁੱਪ 'ਚ ਕਿੰਨੇ ਬੰਦੇ ਨੇ ਜਿਹੜੇ ਤੁਸੀਂ ਕੰਮ ਕਰ ਰਹੇ ਹੋ ਐਨਸੀਸੀ ਦੇ ਵਿੱਚ?
ਇੱਕ ਸੌ ਪੰਜਾਹ ਬੰਦੇ।
ਕਿੰਨੀ ਦੇਰ ਤੋਂ ਪ੍ਰੈਕਟਿਸ ਚੱਲ ਰਹੀ ਹੈ ਆਪਣੀ?
ਪੰਦਰਾਂ ਦਿਨ ਹੋ ਚੁੱਕੇ।
ਆਪਣੇ ਸੀਨੀਅਰ ਵੀ ਦੱਸੋ ਕਿਹੜੇ ਤੁਹਾਨੂੰ ਪ੍ਰੈਕਟਿਸ ਕਰਾ ਰਹੇ ਆ? ਉਹਨਾਂ ਦੇ ਸ਼ੁਭ ਨਾਮ ਕੀ ਹੈ ਜਿਨ੍ਹਾਂ ਕੋਲ ਤੁਸੀਂ ਇਹ ਸਿੱਖਿਆ ਲੈ ਰਹੇ ਹੋ, ਪ੍ਰੈਕਟਿਸ ਕਰਾ ਰਹੇ ਹੋ, ਉਹਨਾਂ ਦਾ ਸ਼ੁਭ ਨਾਮ?
ਬਿੰਦਰ ਸਿੰਘ, ਨਾਇਕ ਸੂਬੇਦਾਰ ਬਿੰਦਰ ਸਿੰਘ।
ਤੇ ਕੀ ਕੁਝ ਸਿੱਖਣ ਨੂੰ ਮਿਲਿਆ ਫਿਰ ਉਹਨਾਂ ਕੋਲ?
ਪਰੇਡ ਸਿੱਖਣ ਨੂੰ ਮਿਲੀ ਆ, ਡਰਿਲ ਸਿੱਖਣ ਨੂੰ ਮਿਲੀ ਤੇ ਡਿਸਿਪਲਿਨ 'ਚ ਰਹਿਣਾ ਸਿੱਖਣ ਨੂੰ ਮਿਲਿਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਬੱਚੇ ਪੜ੍ਹ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਸ਼ ਨਾਲ ਜੁੜੋ ਆਪਣੇ ਨਾਲ ਤੇ ਦੇਸ਼ ਭਗਤੀ ਨਾਲ ਜੁੜੋ ਤੇ ਤਰੱਕੀਆਂ ਕਰੋ ਤੇ ਪੜ੍ਹਾਈ ਕਰੋ।
ਅਗਰ ਤੁਹਾਨੂੰ ਕੱਲ੍ਹ ਨੂੰ ਚਾਂਸ ਮਿਲਦਾ, ਜਿੱਦਾਂ ਵਰਦੀਆਂ ਪੁਲਿਸ ਦੀਆਂ ਪਈਆਂ ਤੇ ਪੁਲਿਸ ਨੌਕਰੀ ਕਰਨ ਨੂੰ ਚਾਂਸ ਮਿਲ ਜਾਵੇ ਤੇ ਪੁਲਿਸ ਜਾਣਾ ਜ਼ਰੂਰੀ ਸਮਝੋਗੇ ਕਿ ਪੁਲਿਸ ਨੌਕਰੀ ਕਰਨੀ?
ਪੁਲਿਸ ਦੀ ਜ਼ਰੂਰ।
ਅਗਰ ਆਰਮੀ 'ਚ ਨੌਕਰੀ ਮਿਲ ਜਾਂਦੀ ਹੈ, ਜਾਣ ਨੂੰ ਤਿਆਰ ਹੋ?
ਤਿਆਰ।
ਕਿਉਂਕਿ ਸ਼ਹੀਦਾਂ ਨੂੰ ਜਾਣ ਤੋਂ ਪਹਿਲਾਂ ਡਰ ਲੱਗਦਾ ਕਿ ਕਿਉਂਕਿ ਉੱਥੇ ਜਾ ਕੇ ਸ਼ਹੀਦ ਹੀ ਹੋਣਾ ਤੇ ਡਰ ਲੱਗਦਾ। ਅੱਜ ਕੱਲ੍ਹ ਦੇ ਬੱਚੇ ਜਾਂਦੇ ਨੇ, ਜਾਣ ਨੂੰ ਤਿਆਰ ਹੋ?
ਨਹੀਂ ਨਹੀਂ, ਕੋਈ ਡਰ ਨਹੀਂ, ਜਾਣ ਨੂੰ ਤਿਆਰ।
ਕਿ ਅੱਜ ਯੂਨੀਫਾਰਮ ਪਾ ਲਈ ਕਿ ਆਪਾਂ ਪੁਲਿਸ ਵਾਲੇ ਬਣ ਗਏ ਹਾਂ?
ਨਹੀਂ, ਇਹ ਐਨ ਸੀ ਸੀ ਦੀ ਯੂਨੀਫਾਰਮ ਹਨ, ਫੌਜ ਦੀ ਤਿਆਰੀ ਕਰਾਈ ਜਾਂਦੀ ਤੇ ਅਸੀਂ ਫੌਜ 'ਚ ਜਾਣ ਨੂੰ ਪੂਰੇ ਤਿਆਰ ਹਾਂ।